ਤੁਸੀਂ ਕੀ ਕੰਮ ਕਰਦੇ ਹੋ?
ਆਹ ਪੱਤੇ ਨੇ ਜੀ ਮਿਲੇ।
ਹਾਂਜੀ ਵੀਰ ਜੀ, ਇਹ ਇਹਦੇ ਜੇਬ ਚ ਨਿਕਲੀਆਂ ਨੇ ਉਹਨਾਂ ਦੇ ਜੇਬ ਚ ਨਿਕਲੇ ਆ।
ਜੇਬ ਚੋਂ ਨਹੀਂ, ਉਹ ਲਿਫਾਫੇ ਦੇ ਵਿੱਚ ਨਾਲ ਟੰਗੀਆਂ ਸੀ। ਉਹ ਲਿਫਾਫਾ ਡਿੱਗਾ ਪਿਆ, ਅਗਲੇ ਪਾਸੇ ਟੰਗਿਆ ਗਿਆ, ਜਿਵੇਂ ਮੋਟਰਸਾਈਕਲ ਦੀ ਸਾਈਡ ਤੇ ਟੰਗਿਆ ਹੋਣਾ।
ਇਹ ਗੋਲੀਆਂ ਵਾਲਾ ਲਿਫਾਫਾ ਉਹ ਮੋਟਰਸਾਈਕਲ ਦੇ ਨਾਲ ਸੀਗਾ?
ਆ ਉਹ ਮੋਟਰਸਾਈਕਲ ਦੇ ਨਾਲ ਸੀ ਜੀ। ਇਹ ਜਦੋਂ ਵੱਜਾ, ਇਹ ਝੋਲਾ ਸਾਡੇ ਨਾਲ ਲੜ ਗਿਆ, ਉਹ ਅਗਲੇ ਪਾਸੇ ਪਿਆ।
ਅੱਛਾ, ਹੋਰ ਵੀ ਸਮਾਨ ਨਿਕਲਿਆ ਉਤੋਂ?
ਨਹੀਂ, ਉਹ ਅੱਗੇ ਪਿਆ ਲਿਫਾਫਾ।
ਐਕਸੀਡੈਂਟ ਸਾਡੇ ਆਉਣ ਤੋਂ ਪਹਿਲਾਂ ਹੋ ਚੁੱਕਿਆ, ਸਾਨੂੰ ਇਹਦੇ ਬਾਰੇ ਕੋਈ ਸੂਚਨਾ ਮਿਲੀ ਨਹੀਂ ਮਿਲੀ ਸੀਗੀ।
ਜੀ।
ਅਸੀਂ ਤਾਂ ਆਪਣੀ ਗਸ਼ਤ ਦ- ਦੌਰਾਨ ਦੇਖਿਆ ਕਿ ਐਕਸੀਡੈਂਟ ਹੋਇਆ ਹੈ। ਅਸੀਂ ਮੌਕੇ ਤੇ ਆ ਕੇ ਦੇਖਿਆ ਐਕਸੀਡੈਂਟ ਹੋ ਚੁੱਕਿਆ ਸੀ।
ਸੋ ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਫਿਰੋਜ਼ਪੁਰ ਫਾਜ਼ਿਲਕਾ ਹਾਈਵੇ, ਪਿੰਡ ਲੱਖੋਕੇ ਬਹਿਰਾਮ, ਜਿੱਥੇ ਕਿ ਇੱਕ ਕਾਰ ਦੇ ਨਾਲ ਇੱਕ ਮੋਟਰਸਾਈਕਲ ਚਾਲਕ ਦੀ ਭਿਆਨਕ ਟੱਕਰ ਹੋਈ ਹੈ। ਮੋਟਰਸਾਈਕਲ ਚਾਲਕ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤਾਂ ਕਿ ਪਰਿਵਾਰ ਦਾ ਜਿਹੜਾ ਬੰਦਾ ਸੀ ਮੋਟਰਸਾਈਕਲ ਚਾਲਕ, ਉਹਨਾਂ ਨੂੰ ਮਿਲ ਸਕੇ। ਸੋ ਆਓ ਇੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਪ੍ਰਸ਼ਾਸਨ ਕੀ ਕਹਿੰਦਾ ਹੈ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਇਹ ਜਿਹੜਾ ਐਕਸੀਡੈਂਟ ਹੋਇਆ ਹੈ, ਇਹ ਕਿਹੜੀ ਜਗ੍ਹਾ ਤੇ ਹੋਇਆ ਹੈ?
ਹਾਂਜੀ, ਇਸੇ ਜਗ੍ਹਾ ਤੇ ਹੀ ਹੋਇਆ ਹੈ ਜੀ।
ਇਹ ਜਗ੍ਹਾ ਦਾ ਨਾਮ ਕੀ ਹੈਗਾ ਪਤਾ?
ਇਹ ਲੱਖੋਕੇ ਦੇ ਵਿੱਚ ਹੀ ਆਉਂਦਾ ਹੋਵੇਗਾ ਸ਼ਾਇਦ।
ਲੱਖੋਕੇ ਦੇ ਵਿੱਚ।
ਲੱਖੋਕੇ ਬਹਿਰਾਮ।
ਕੀ ਕਾਰਨ ਹੋਇਆ ਜਿਹੜਾ ਮੋਟਰਸਾਈਕਲ ਦੇ ਨਾਲ ਐਕਸੀਡੈਂਟ ਹੋਇਆ?
ਇਹ ਜੀ ਪਤਾ ਨਹੀਂ ਹੋਣਾ, ਇਹਨੇ ਯਕਦਮ, ਅਸੀਂ ਤਾਂ ਉਧਰ ਆਉਣੇ ਪਏ ਤੇ ਐ ਨੂੰ ਕਰਤਾ ਮੋਟਰਸਾਈਕਲ, ਅਸੀਂ ਤਾਂ ਕਾਰ ਨੂੰ ਪਰਾਂ ਤੱਕ ਲੈ ਗਏ ਆ, ਤੇ ਜੇ ਕੋਈ ਅੱਗੋਂ ਟਰੱਕ ਜਾਂ ਬੱਸ ਆਉਂਦੀ ਹੁੰਦੀ ਤੇ ਫਿਰ ਤਾਂ ਸਾਡੀ ਗੱਡੀ ਥੱਲੇ ਵੜ ਜਾਣੀ।
ਹੂੰ ਹੂੰ ਤੁਹਾਡੀ ਗੱਡੀ ਕਾਰ ਸੀ ਵੀਰੇ?
ਕਾਰ ਸੀ।
ਕਿੱਥੇ ਗੱਡੀ ਹੈਗੀ ਹੈ?
ਉਹ ਖੜੀ ਪਾਸੇ।
ਅੱਛਾ, ਇੱਧਰ ਖੜੀ ਹੈ।
ਹਾਂ, ਉਹ ਫਿਰ ਪਰਲੇ ਸਾਈਡ ਚਲੀ ਗਈ ਏ।
ਅੱਛਾ, ਤੁਹਾਡੀ ਗੱਡੀ ਉਹ ਪਰਲੇ ਪਾਸੇ।
ਹਾਂਜੀ, ਇਹਦਾ ਖਿਲਰਿਆ ਹੋਇਆ ਗੋਲੀਆਂ ਦਾ ਡੱਬਾ ਲੱਭਿਆ।
ਇਹ ਮੋਟਰਸਾਈਕਲ ਵਾਲਾ ਕਿੱਧਰੋਂ ਆ ਰਿਹਾ ਸੀਗਾ?
ਇਹ ਇੱਥੋਂ ਐ ਨੂੰ ਕੀਤਾ ਇਹਨੇ ਯਕਦਮ ਹੀ, ਹੁਣ ਕੀ ਪਤਾ ਕਿੱਧਰੋਂ ਆਇਆ।
ਤੇ ਕਿਹੜੇ ਥੋੜੀ ਆ ਰਿਹਾ, ਫਿਰੋਜ਼ਪੁਰ ਵੱਲੋਂ ਜਾਂ ਇੱਧਰੋਂ ਕਦੋਂ?
ਇਹ ਸਾਨੂੰ ਤਾਂ ਇੱਥੋਂ ਐ ਨੂੰ ਕਰਦਾ, ਐ ਨੂੰ ਇਹਨੇ ਯਕਦਮ ਕੀਤਾ ਮੋਟਰਸਾਈਕਲ।
ਅੱਛਾ, ਇਹ ਨਹੀਂ ਪਤਾ ਲੱਗਿਆ ਆਇਆ ਕਿੱਧਰੋਂ ਹੈ।
ਇੱਧਰੋਂ ਹੀ ਆਇਆ ਹੋਣਾ ਜਾਂ ਕਿਤੇ ਇੱਥੋਂ ਐ ਨੂੰ ਕੀਤਾ ਇਹਨੇ, ਤਾਂ ਰੋਂਗ ਸਾਈਡ ਤੋਂ ਐ ਨੂੰ ਆਇਆ।
ਅੱਛਾ ਅੱਛਾ ਅੱਛਾ
ਹੁਣ ਸਾਨੂੰ ਇਹ ਨਹੀਂ ਪਤਾ ਇਹ ਕਿੱਥੋਂ ਆਇਆ ਇਹ। ਤੇ ਹਾਂਜੀ, ਫਿਰੋਜ਼ਪੁਰ ਜਾਣੇ ਪਏ ਅਸੀਂ ਤਾਂ।
ਤੁਹਾਡਾ ਰਸਤਾ ਜਾਣ ਦਾ ਫਿਰੋਜ਼ਪੁਰ ਨੂੰ ਸੀਗਾ? ਫਿਰੋਜ਼ਪੁਰ ਜਾ ਰਹੇ ਸੀ।
ਹਾਂਜੀ, ਅਸੀਂ ਤਾਂ ਪਰਾਂ ਨੂੰ ਕਰਦੇ ਕਰਦੇ ਉਹ ਗੱਡੀ ਪਰਲੇ ਸਾਈਡ ਚਲੀ ਗਈ ਏ।
ਡਰਾਈਵਿੰਗ ਕੌਣ ਕਰਦੇ ਸੀ? ਕਿੰਨਾ ਕਿੰਨਾ ਕੁ ਸਮਾਂ ਹੋ ਗਿਆ ਭਰਾ ਜੀ ਇਹ ਐਕਸੀਡੈਂਟ ਹੋਏ ਨੂੰ?
ਮੈਂ ਕਰਦਾ ਹਾਂ। ਪੰਜ ਪੰਜ ਸੱਤ ਮਿੰਟ ਹੀ ਹੋਏ ਨੇ ਅਜੇ ਤਾਂ।
ਅੱਛਾ, ਹੁਣ ਬੰਦਾ ਜਿਹੜਾ ਬੰਦੇ ਦੀ ਹਾਲਤ ਕੀ ਹੈ?
ਪਤਾ ਕੋਈ ਨਹੀਂ ਜੀ, ਅਸੀਂ ਤਾਂ ਬੋਡੀ ਖਿੱਚ ਕੇ ਪਾਸੇ ਕਰਤੀ ਏ। ਅੱਖਾਂ ਅੱਗੇ ਤਾਂ ਖੁੱਲੀਆਂ ਸੀ, ਹੁਣ ਤਾਂ ਬੰਦ ਨੇ।
ਤੁਸੀਂ ਭਰਾ ਜੀ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਫਿਰੋਜ਼ਪੁਰ ਦੇ।
ਕੀ ਨਾਮ ਹੈ ਤੁਹਾਡਾ ਭਾਈ?
ਮੇਰਾ ਨਾਂ ਜੀ ਅਮਰਿੰਦਰ ਸਿੰਘ।
ਠੀਕ ਹੈ। ਤਾਂ ਗੱਲ ਕਰ ਰਹੇ ਹੋ, ਡੱਬਾ ਮਿਲਿਆ, ਡੱਬਾ ਕਾਹਦਾ ਮਿਲਿਆ?
ਉਹ ਲਿਫਾਫਾ ਜਿਹਾ, ਇਹਦੇ ਵਿੱਚ ਨਾਲ ਬੈਗ ਜਿਹਾ ਸੀਗਾ, ਗੋਲੀਆਂ ਦਾ ਡੱਬਾ ਜਿਹੜੀਆਂ ਨਸ਼ੇ ਵਾਲੀਆਂ ਹੁੰਦੀਆਂ ਨੇ।
ਕੀ ਹੈਗਾ ਡੱਬਾ ਉਹ?
ਉਹ ਮੈਂ ਰੱਖ ਲਿਆ ਐਜ਼ ਏ ਪ੍ਰੂਫ।
ਤੁਸੀਂ ਵਿਖਾ ਦਿਓ ਨਾ ਥੋੜਾ ਜਿਹਾ ਫਿਰ।
ਆਜੋ ਵਿਖਾ ਦਿੰਨੇ ਆ।
ਹਾਂ ਹਾਂ ਕੀ ਕਹਿੰਦੇ ਕਿ ਜਿਹੜਾ ਮੋਟਰਸਾਈਕਲ ਵਾਲਾ ਡੱਬਾ ਸੀ ਜਿਹੜਾ ਜਿਹੜਾ ਮਰਿਆ ਆ, ਤੇ ਆ ਕੇ ਉਹਨਾਂ ਦੇ ਕੋਲੋਂ ਇੱਕ ਡੱਬਾ ਮਿਲਿਆ, ਸੋ ਵੀਰ ਜੀ ਵਿਖਾਉਣ ਜਾ ਰਹੇ ਆ।
ਉਹ ਕਈ ਪੱਤੇ ਤਾਂ ਖਿੱਲਰ ਗਏ ਨੇ ਵੈਸੇ।
ਤੁਸੀਂ ਕੀ ਕੰਮ ਕਰਦੇ ਹੋ?
ਆਹ ਪੱਤੇ ਨੇ ਜੀ ਮਿਲੇ।
ਹਾਂਜੀ ਵੀਰ ਜੀ। ਇਹ ਇਹਦੇ ਜੇਬ ਚ ਨਿਕਲੀਆਂ ਨੇ, ਉਹਨਾਂ ਦੇ ਜੇਬ ਚ ਨਿਕਲੇ ਆ।
ਜੇਬ ਚੋਂ ਨਹੀਂ, ਉਹ ਲਿਫਾਫੇ ਦੇ ਵਿੱਚ ਨਾਲ ਟੰਗੀਆਂ ਸੀ। ਉਹ ਲਿਫਾਫਾ ਡਿੱਗਾ ਪਿਆ, ਅਗਲੇ ਪਾਸੇ ਟੰਗਿਆ ਗਿਆ, ਜਿਵੇਂ ਮੋਟਰਸਾਈਕਲ ਦੇ ਸਾਈਡ ਤੇ ਟੰਗਿਆ ਹੋਣਾ।
ਇਹ ਗੋਲੀਆਂ ਵਾਲਾ ਲਿਫਾਫਾ ਉਹ ਮੋਟਰਸਾਈਕਲ ਦੇ ਨਾਲ ਸੀਗਾ?
ਆ ਉਹ ਮੋਟਰਸਾਈਕਲ ਦੇ ਨਾਲ ਸੀ ਜੀ। ਇਹ ਜਦੋਂ ਵੱਜਾ, ਇਹ ਝੋਲਾ ਸਾਡੇ ਨਾਲ ਲੜ ਗਿਆ, ਉਹ ਅਗਲੇ ਪਾਸੇ ਪਿਆ।
ਅੱਛਾ, ਹੋਰ ਵੀ ਸਮਾਨ ਨਿਕਲਿਆ ਉਥੋਂ?
ਨਹੀਂ, ਉਹ ਅੱਗੇ ਪਿਆ ਲਿਫਾਫਾ।
ਇਹ ਇਹਦੇ ਨਾਲ।
ਆਹ ਝੋਲੇ ਦੇ ਵਿੱਚੋਂ ਤੇ ਆਹ ਲਿਫਾਫਾ ਸੀ।
ਚਲੋ ਕੋਈ ਗੱਲ
ਕੁਛ ਗੋਲੇ ਇੱਥੇ ਹੀ ਪੱਤੇ ਪੁੱਤੇ ਜੇ ਡਿੱਗ ਪਏ ਸੀਗੇ।
ਆ ਪਿਆ ਮੇਰੇ ਕੋਲ।
ਹਾਂ।
ਹਾਂ ਮੈਡਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਮੈਡਮ, ਜਿਹੜਾ ਲੱਖੋ ਕੇ ਬਹਿਰਾਮ ਦੇ ਨੇੜੇ ਕਾਰ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਹੈ, ਕੀ ਕਹੋਗੇ?
ਹਾਂਜੀ। ਇਹ ਤਾਂ ਅਸੀਂ ਇਹ ਐਕਸੀਡੈਂਟ ਸਾਡੇ ਆਉਣ ਤੋਂ ਪਹਿਲਾਂ ਹੋ ਚੁੱਕਿਆ, ਸਾਨੂੰ ਇਹਦੇ ਬਾਰੇ ਕੋਈ ਸੂਚਨਾ ਮਿਲੀ ਨਹੀਂ ਮਿਲੀ ਸੀਗੀ।
ਜੀ।
ਅਸੀਂ ਤਾਂ ਆਪਣੀ ਗਸ਼ਤ ਦ- ਦੌਰਾਨ ਦੇਖਿਆ ਕਿ ਐਕਸੀਡੈਂਟ ਹੋਇਆ, ਅਸੀਂ ਮੌਕੇ ਤੇ ਆ ਕੇ ਦੇਖਿਆ ਐਕਸੀਡੈਂਟ ਹੋ ਚੁੱਕਿਆ ਸੀ। ਇਹਨਾਂ ਦੇ ਦੱਸਣ ਮੁਤਾਬਕ ਗੱਡੀ ਜੋ ਕੀ ਹੈ ਫਾਜ਼ਿਲਕਾ ਤੋਂ ਆ ਰਹੀ ਸੀਗੀ।
ਜੀ।
ਇੱਕ ਫੈਮਿਲੀ ਨਾਲ ਭਰੀ ਗੱਡੀ ਸੀਗੀ ਤੇ ਇੱਕ ਬਜ਼ੁਰਗ ਔ- ਅ, ਆਦਮੀ ਜੋ ਕਿ ਇੱਧਰੋਂ ਲੱਖੋਕਿਆ ਵਾਲੀ ਸਾਈਡ ਤੋਂ ਆ ਰਿਹਾ ਸੀ ਤੇ ਅਚਾਨਕ ਇਹਨਾਂ ਦੀ ਟੱਕਰ ਹੋ ਗਈ ਤੇ ਜਿੱਦਾਂ ਦੱਸਿਆ ਜਾ ਰਿਹਾ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ।
ਤੁਹਾਡੀ ਮੈਡਮ ਕੀ ਡਿਊਟੀ ਹੈ?
ਸਾਡੀ ਸੜਕ ਸੁਰੱਖਿਆ ਫੋਰਸ।
ਜਿਸ ਤਰ੍ਹਾਂ ਮੈਡਮ ਅ, ਬੰਦੇ ਦੀ ਮੌਤ ਹੋਈ ਹੈ ਮੋਟਰਸਾਈਕਲ ਵਾਲੇ ਦੀ, ਉਹਦੇ ਕੋਲ ਕੋਈ ਪਹਿਚਾਨ ਕੀਤੀ ਤੁਸੀਂ?
ਹਾਂਜੀ। ਪਹਿਚਾਣ ਹਲੇ ਤੱਕ ਤਾਂ ਕੁਝ ਵੀ ਨਹੀਂ ਮਿਲੀ ਹੈਗੀ, ਨਾ ਹੀ ਪਤਾ ਲੱਗ ਰਿਹਾ ਕਿ ਇਹ ਕਿੱਥੋਂ ਦਾ ਰਹਿਣ ਵਾਲਾ ਵਾਸੀ ਆ ਤੇ ਕਿੱਥੇ ਜਾ ਰਿਹਾ ਸੀ।
ਪਹਿਚਾਨ ਵੇਖਣੀ ਸੀਗੀ ਨਾ।
ਹਾਂਜੀ, ਉਹ ਤੋਂ ਕੁਝ ਨਹੀਂ ਮਿਲਿਆ ਹਜੇ ਤੱਕ।
ਤੁਸੀਂ ਵੇਖਿਆ ਸੀਗਾ?
ਇਹ ਆਧਾਰ ਕਾਰਡ ਮਿਲ ਗਿਆ ਜੀ।
ਹਾਂਜੀ, ਉਹਨਾਂ ਦਾ
ਹਾਂਜੀ,
ਆਧਾਰ ਕਾਰਡ ਮਿਲ ਗਿਆ ਉਹਨਾਂ ਦਾ।
ਆਧਾਰ ਕਾਰਡ ਮਿਲਿਆ ਬਟ
ਆਧਾਰ ਕਾਰਡ ਮਿਲਿਆ ਇਹਨਾਂ ਨੂੰ? ਇੱਕ ਮਿੰਟ, ਇਹ ਉਹਨਾਂ ਨੂੰ ਮਿਲ
ਤੁਹਾਡੇ ਕੋਲ ਆਧਾਰ ਕਾਰਡ ਮਿਲ ਗਿਆ ਤੁਹਾਨੂੰ ਕਿ ਨਹੀਂ?
ਨਹੀਂ।
ਆਧਾਰ ਕਾਰਡ ਹੈਗਾ ਭਾਈ ਸਾਹਿਬ ਦਾ। ਹੈਲੋ, ਉਹ ਇੱਥੇ ਹੈਗਾ, ਉਹ ਤਾਈ ਵਾਲੇ ਭਾਈ ਸਾਹਿਬ ਨਹੀਂ ਹੈਗੇ ਜਿਹੜੇ, ਉਹਨਾਂ ਦਾ ਆਧਾਰ ਕਾਰਡ ਹੈਗਾ, ਲੈ ਲਓ।
ਕਿਉਂਕਿ ਉਹਨਾਂ ਦਾ ਕੋਈ ਵੀ ਜਿਹੜਾ ਬਾਈਕ ਦੇਖਿਆ, ਬਾਈਕ ਤੇ ਵੀ ਕੋਈ ਨੰਬਰ ਨਹੀਂ ਹੈਗਾ ਸੀਗਾ,
ਆਧਾਰ ਕਾਰਡ ਉਹਨਾਂ ਦਾ ਜਿਹਨਾਂ ਦੀ ਡੈਥ ਹੋਈ ਆ। ਮੇਰੇ ਕੋਲ ਹੈਗਾ ਆਧਾਰ ਕਾਰਡ, ਦੀ ਰਸੀਦ ਹੈਗਾ।
ਜੀ
ਵਿਦਆਊਟ ਨੰਬਰ ਹੀ ਉਹਨਾਂ ਦਾ ਬਾਈਕ ਹੈਗਾ ਆ।
ਜੀ ਜੀ ਨਹੀਂ, ਜਿਵੇਂ ਕਿ ਆਧਾਰ ਕਾਰਡ ਇਹ ਦੱਸਦੇ ਵੀ ਆਧਾਰ ਕਾਰਡ ਮਿਲਿਆ।
ਆਧਾਰ ਕਾਰਡ ਹੈਗਾ, ਮੈਂ ਵੀਡੀਓ ਬਣਾਈ ਥੋੜੀ ਜੀ। ਆਧਾਰ ਕਾਰਡ ਹੈਗਾ ਇਹਨਾਂ ਕੋਲ ਤੇ ਆਪਣਾ ਇੱਕ ਭਾਈ ਸਾਹਿਬ ਹੈਗੇ, ਕਿੱਥੇ ਨੇ ਚੱਲੇ ਤਾਈ ਵਾਲੇ, ਉਹ ਉਹਨਾਂ ਕੋਲ ਹੈਗਾ ਆਧਾਰ ਕਾਰਡ।
ਹਾਂ ਹਾਂ,
ਉਹ ਬੁਲਾਓ ਇਹਨਾਂ ਨੂੰ, ਆਧਾਰ ਕਾਰਡ ਹੈਗਾ ਉਹਨਾਂ ਕੋਲ।
ਉਹ ਗੱਡੀ ਵਾਲੇ ਕੋਲ।
ਆਧਾਰ ਕਾਰਡ ਹੈਗਾ।
ਸੋ ਦੋਸਤੋ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਫ- ਲੱਖੋ ਕੇ ਬਹਿਰਾਮ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ, ਜਿੱਥੇ ਕਿ ਇੱਕ ਮੋਟਰਸਾਈਕਲ ਤੇ ਕਾਰ ਦੇ ਵਿਚਾਲੇ ਟੱਕਰ ਹੋਈ ਹੈ ਤੇ ਮੋਟਰਸਾਈਕਲ ਵਾਲਾ ਚਾਲਕ ਜਿਹੜਾ ਉਸ ਦੀ ਮੌਤ ਹੋ ਚੁੱਕੀ ਹੈ।
ਇੱਕ ਮਿੰਟ ਵੀਰੇ, ਆਧਾਰ ਕਾਰਡ ਲੈ ਕੇ ਆਏ ਜੇ? ਹਾਂ ਹਾਂ।
ਸੋ ਤਸਵੀਰਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸੋ ਆਓ, ਇੱਥੇ ਪ੍ਰਸ਼ਾਸਨ ਦੇ ਅਧਿਕਾਰੀ ਹੈਗੇ ਨੇ, ਪੁਲਿਸ ਪ੍ਰਸ਼ਾਸਨ ਹੈਗਾ, ਉਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਆਓ ਉਸੇ ਬੰਦੇ ਦਾ ਆਧਾਰ ਕਾਰਡ ਫੜ ਲਓ ਤੁਸੀਂ।
ਹੂੰ ਆਹ ਮੈਡਮ ਫੜੇ ਇੱਕ ਮਿੰਟ, ਬਸ ਆਧਾਰ ਕਾਰਡ ਦੀ ਜਾਣਕਾਰੀ ਦੇ ਦਿਓ ਥੋੜ੍ਹੀ।
ਹਾਂ, ਆਧਾਰ ਕਾਰਡ ਨਾਂ ਲਿਖਿਆ ਉੱਪਰ। ਮਾੜਾ ਜਲਦੀ ਆ ਜਾਓ ਨਾ।
ਸ਼ਹੀਰ ਵਾਲਾ ਫਿਰੋਜ਼ਪੁਰ।
ਫੜੇ ਮੈਡਮ।
ਪਤਾ ਦੀ ਕਿਹੜੀ ਗੱਲ ਹੈ, ਦੱਸਾਂ ਗੱਲ ਕੀ ਹੈ ਮੇਰੀ ਗੱਲ।
ਸਰ, ਜਿਸ ਤਰ੍ਹਾਂ ਇਹ ਡੈਥ ਹੋਈ ਹੈ, ਲੱਖੋਕੇ ਬਹਿਰਾਮ ਐਕਸੀਡੈਂਟ ਹੋਇਆ ਕਾਰ ਤੇ ਮੋਟਰਸਾਈਕਲ ਦੇ ਬੰਦੇ ਦਾ, ਤੇ ਉਹ ਬੰ- ਬੰਦੇ ਦੀ ਪਹਿਚਾਣ ਹੋ ਪਾਈ ਹੈ?
ਹਾਂਜੀ ਹਾਂਜੀ, ਉਹਨਾਂ ਦਾ ਆਧਾਰ ਕਾਰਡ ਮਿਲਿਆ ਜੀ। ਉਹਨਾਂ ਦਾ ਨਾਮ ਹੈਗਾ ਗੁਰਦੀਪ ਸਿੰਘ ਤੇ ਪਿੰਡ ਹੈਗਾ ਜੀ ਇਹਨਾਂ ਦਾ ਸ਼ਰੀਂਹ ਵਾਲਾ, ਡਿਸਟ੍ਰਿਕਟ ਫਿਰੋਜ਼ਪੁਰ।
ਜੀ ਜੀ ਜੀ।
ਬਸ ਆਹੀ ਕੁਛ ਹੈ ਜੀ।
ਹੁਣ ਤੁਸੀਂ ਵੀਰ ਜੀ ਅ- ਅਗਲੀ ਕਾਰਵਾਈ ਕੀ ਕਰੋਗੇ?
ਅੱਗੇ ਲੋਕਲ ਥਾਣੇ ਨੂੰ ਫੋਨ ਕਰਤਾ ਜੀ, ਲੱਖੋ ਕੇ ਬਹਿਰਾਮ, ਉਹ ਆ ਰਹੇ ਆ ਤੇ ਫਿਰ ਉਹਨਾਂ ਦੀ ਜੋ ਕਾਰਵਾਈ ਉਹ ਆ ਕਰ।
ਜੀ ਜੀ। ਸੋ ਦੋਸਤੋ, ਲੱਖੋਕੇ ਬਹਿਰਾਮ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਦੀਆਂ ਤਸਵੀਰਾਂ ਤੁਸੀਂ ਦੇਖੀਆਂ ਹੈਗੀਆਂ ਨੇ, ਜਿੱਥੇ ਇੱਕ ਮੋਟਰਸਾਈਕਲ ਚਾਲਕ ਤੇ ਕਾਰ ਦੇ ਵਿਚਾਲੇ ਟੱਕਰ ਹੋਈ ਹੈ।
ਅੱਛਾ ਜੀ, ਓਕੇ ਸਰ।
ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਿਆਨਕ ਟੱਕਰ ਹੋਈ ਹੈ, ਮੋਟਰਸਾਈਕਲ ਚਾਲਕ ਦੀ ਮੌਤ ਹੋ ਚੁੱਕੀ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤਾਂ ਕਿ ਪਰਿਵਾਰ ਨੂੰ ਪਤਾ ਲੱਗ ਸਕੇ। ਸੋ ਦੋਸਤੋ, ਤੁਸੀਂ ਵੇਖ ਰਹੇ ਸੀ ਗਰਾਊਂਡ ਰਿਪੋਰਟ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੋਂ, ਪਿੰਡ ਲੱਖੋਕੇ ਬਹਿਰਾਮ ਫਾਜ਼ਿਲਕਾ ਹਾਈਵੇ ਦੀਆਂ ਤਸਵੀਰਾਂ ਸੀਗੀਆਂ। ਸੋ ਆਪਣੇ ਦੋ ਕਮੈਂਟ, ਨਵੇਂ ਦਰਸ਼ਕ ਲੋਕਾਂ ਦੀ ਆਵਾਜ਼ ਟੀਵੀ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਧੰਨਵਾਦ।